ਸੋ ਦੇਣ ਦਾ ਵੀ ਕਿਸੇ ਦੇ ਵਿੱਚ ਜ਼ੋਰ ਨਹੀਂ ਸਾਧ ਸੰਗਤ ਜੀ, ਲੈਣ ਦੇਣ ਸਭ ਪਰਮਾਤਮਾ ਦੇ ਹੱਥ ਵੱਸ। ਜ਼ੋਰ ਨ ਜੀਵਨ ਮਰਨ ਨਹਿ ਜ਼ੋਰ, ਔਰ ਜਿਉਣਾ ਵੀ ਬੰਦੇ ਦੇ ਹੱਥ ਵੱਸ ਨਹੀਂ। ਬੰਦਾ ਬੜੇ ਯਤਨ ਕਰਦਾ ਮੈਂ ਮੌਤ ਤੋਂ ਬਚ ਜਾਵਾਂ, ਪਰ ਨਹੀਂ ਬਚ ਸਕਦਾ। ਮਹਾਰਾਜ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਬਾਣੀ ਦੇ ਵਿੱਚ ਕਥਨ ਕਰਦੇ ਨੇ, ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰ ਦਿਸਾ। ਬੜੇ ਯਤਨ ਕਰਦਾ ਪ੍ਰਾਣੀ, ਪ੍ਰਾਣੀ ਨੂੰ ਮੌਤ ਚੰਗੀ ਨਹੀਂ ਲੱਗਦੀ, ਭੱਜਦਾ ਹੈ, ਬਚਦਾ ਹੈ। ਜਗ ਮਰਨ ਨਾ ਭਾਇਆ, ਨਿਤ ਆਪ ਲੁਕਾਇਆ, ਮਤ ਜਮ ਪਕਰੇ ਲੈ ਜਾਏ ਜੀਉ। ਸਾਰੇ ਕਹਿੰਦੇ ਵੀ ਸਾਡੇ ਪਾਸ ਜਮ ਨਾ ਆਵੇ। ਮਹਾਰਾਜ ਕਹਿੰਦੇ ਜ਼ੋਰ ਨਾ ਜੀਵਨ, ਜੀਵਨ ਦੇ ਵਿੱਚ ਵੀ ਜ਼ੋਰ ਨਹੀਂ ਹੈ ਬੰਦੇ ਦੇ ਜਿਉਣ ਦੇ ਵਿੱਚ। ਜਦੋਂ ਮੌਤ ਆਉਂਦੀ ਫਿਰ ਬਚ ਨਹੀਂ ਸਕਦਾ। ਮਰਨ ਨਹਿ ਜ਼ੋਰ, ਔਰ ਮਰਨ ਦੇ ਵਿੱਚ ਵੀ ਜ਼ੋਰ ਨਹੀਂ ਬੰਦੇ ਦੇ ਹੱਥ ਦੇ ਵਿੱਚ। ਜੇ ਕੋਈ ਆਖੇ ਵੀ ਮੈਂ ਮਰ ਜਾਵਾਂ ਤੇ ਮਰ ਵੀ ਨਹੀਂ ਸਕਦਾ ਉਹਦੇ ਹੁਕਮ ਤੋਂ ਬਿਨਾਂ ਪ੍ਰਾਣੀ। ਉਹਦੇ ਹੁਕਮ ਤੋਂ ਬਿਨਾਂ, ਪਰਮਾਤਮਾ ਦੇ ਹੁਕਮ ਤੋਂ ਬਿਨਾਂ ਨਾ ਜਿਉ ਸਕਦਾ, ਜਿਉਂਦਾ ਰਹਿ ਸਕਦਾ, ਮੌਤ ਤੋਂ ਨਹੀਂ ਬਚ ਸਕਦਾ। ਔਰ ਜੇ ਕੋਈ ਸੋਚੇ ਮੈਂ ਮਰ ਜਾਵਾਂ ਤੇ ਮਰ ਵੀ ਨਹੀਂ ਸਕਦਾ। ਸਾਧ ਸੰਗਤ ਜੀ, ਵਸ਼ਿਸ਼ਟ ਜੀ ਦੇ ਪਾਸ, ਇਹ ਰਾਮ ਜੀ ਦੇ ਗੁਰੂ ਹੋਏ ਨੇ, ਵਸ਼ਿਸ਼ਟ ਜੀ ਦੇ ਪਾਸ ਵਿਸ਼ਵਾਮਿੱਤਰ ਜੀ ਆਏ। ਵਸ਼ਿਸ਼ਟ ਜੀ ਕਹਿਣ ਲੱਗੇ, ਆਓ ਰਾਜ ਰਿਖੀ। ਵਿਸ਼ਵਾਮਿੱਤਰ ਨੇ ਗੁੱਸਾ ਕੀਤਾ ਵੀ ਮੈਨੂੰ ਬ੍ਰਹਮ ਰਿਖੀ ਕਿਉਂ ਨਹੀਂ ਕਿਹਾ, ਮੈਨੂੰ ਰਾਜ ਰਿਖੀ ਕਿਉਂ ਕਿਹਾ? ਉਹਨੇ ਗੁੱਸੇ ਦੇ ਵਿੱਚ ਉਹਨਾਂ ਦਾ ਪੁੱਤਰ ਮਾਰ ਦਿੱਤਾ। ਉਹ ਚਲਾ ਗਿਆ। ਦੁਬਾਰਾ ਫੇਰ ਆਇਆ ਉਹ, ਵਸ਼ਿਸ਼ਟ ਜੀ ਕਹਿਣ ਲੱਗੇ, ਆਓ ਰਾਜ ਰਿਖੀ। ਉਹਨੇ ਫਿਰ ਇਸੇ ਤਰ੍ਹਾਂ ਕੀਤਾ, ਦੂਜਾ ਪੁੱਤਰ ਵੀ ਮਾਰਤਾ। ਇਸ ਤਰ੍ਹਾਂ ਕਰਕੇ ਉਹਨੇ 100 ਪੁੱਤਰ ਮਾਰ ਦਿੱਤੇ ਵਿਸ਼ਵਾਮਿੱਤਰ ਜੀ ਨੇ ਵਸ਼ਿਸ਼ਟ ਜੀ ਦੇ। ਹੁਣ ਪੁੱਤਰਾਂ ਦੇ ਵਿਯੋਗ ਦੇ ਵਿੱਚ ਹੁਣ ਮਰਨਾ ਚਾਹੁੰਦੇ ਨੇ ਵਸ਼ਿਸ਼ਟ ਜੀ। ਪਹਿਲਾਂ ਬਿਆਸਾ ਦਰਿਆ ਦੇ ਵਿੱਚ ਮਰਨ ਲੱਗੇ, ਤਾਂ ਹੀ ਨਾਮ ਬਿਆਸ ਪਿਆ, ਬਿਆਸਾ ਦਰਿਆ, ਵਿਪਾਸਾ ਸੀ ਨਾਮ ਪਹਿਲਾਂ, ਬਿਆਸ ਦਰਿਆ ਪਿਆ। ਉੱਥੇ ਮਰਨ ਲੱਗੇ, ਨਹੀਂ ਮਰ ਸਕੇ। ਫਿਰ ਸਤਲੁਜ, ਸਤਲੁਜ ਦਾ ਪਹਿਲਾ ਨਾਮ ਸਾਧ ਸੰਗਤ ਜੀ ਸਤਦਰਵ ਸੀ, ਉੱਥੇ ਮਰਨ ਲੱਗੇ, ਨਹੀਂ ਮਰ ਸਕੇ। ਭਾਵ ਮਰਨਾ ਵੀ ਬੰਦੇ ਦੇ ਹੱਥ ਦੇ ਵੱਸ ਦੇ ਵਿੱਚ ਨਹੀਂ ਹੈ। ਡੁੱਬਣ ਲੱਗੇ, ਡੁੱਬ ਨਹੀਂ ਸਕੇ, ਪਾਣੀ ਨੇ ਡੁਬੋਇਆ ਹੀ ਨਹੀਂ। ਭਾਵ ਪਰਮਾਤਮਾ ਦੇ ਹੁਕਮ ਰਜ਼ਾ ਦੇ ਵਿੱਚ ਹੀ ਸਾਧ ਸੰਗਤ ਜੀ ਇਹ ਸਾਰੇ ਪ੍ਰਾਣੀ ਜੀਵ ਹੈ। ਮਰ ਵੀ ਨਹੀਂ ਸਕਦਾ ਪ੍ਰਾਣੀ ਆਪਣੀ ਮਰਜ਼ੀ ਦੇ ਅਨੁਸਾਰ। ਅੱਗੇ ਮਹਾਰਾਜ ਸਾਹਿਬ ਜੀ ਕਥਨ ਕਰਦੇ ਹਨ, ਜ਼ੋਰ ਨਾ ਰਾਜ ਮਾਲ ਮਨ ਸੋਰ।
ਤੇ ਪਰਮਾਤਮਾ ਦੀ ਪ੍ਰਾਪਤੀ ਤੋਂ ਬਿਨਾਂ ਬੰਦੇ ਦਾ ਆਪਦਾ ਵੱਸ ਨਹੀਂ ਕੋਈ ਮੈਂ ਰਾਜ ਭਾਗ ਦੀ ਪ੍ਰਾਪਤੀ ਕਰ ਲਵਾਂ, ਮਾਲ ਭਾਵ ਹਾਥੀ ਘੋੜੇ, ਧਨ ਦੌਲਤ, ਕੋਠੀਆਂ ਗੱਡੀਆਂ ਪ੍ਰਾਪਤ ਕਰ ਲਵਾਂ। ਜੀਵ ਦੇ ਆਪਣੇ ਵੱਸ ਦੇ ਵਿੱਚ ਨਹੀਂ। ਕਈ ਕਹਿੰਦੇ ਮੈਂ ਕੀਤਾ, ਮੈਂ ਮਿਹਨਤ ਕੀਤੀ। ਨਹੀਂ, ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਾ ਕੋਠੀਆਂ, ਨਾ ਕਾਰਾਂ, ਨਾ ਗੱਡੀਆਂ, ਹਾਥੀ ਘੋੜੇ, ਕੁਝ ਵੀ ਰਾਜ ਭਾਗ ਕੁਝ ਨਹੀਂ ਪ੍ਰਾਪਤ ਕਰ ਸਕਦਾ। ਸੋ ਇਸ ਕਰਕੇ ਜ਼ੋਰ ਨਹੀਂ ਚੱਲਦਾ, ਮਨ ਸੋਰ। ਇਸ ਤਰ੍ਹਾਂ ਬਸ ਮਨ ਦੇ ਵਿੱਚ, ਮਨ ਸੋਰ, ਮਨ ਦੇ ਵਿੱਚ ਸ਼ੋਰ ਹੀ ਰਹਿੰਦਾ ਹੈ। ਪ੍ਰਾਣੀ ਭੱਜਿਆ ਫਿਰਦਾ ਨਾ, ਮੈਂ ਰਾਜ ਭਾਗ ਪ੍ਰਾਪਤ ਕਰਾਂ, ਮਨ ਦੇ ਵਿੱਚ ਸ਼ੋਰ ਹੀ ਰਹਿੰਦਾ ਉਹਦੇ। ਸੋ ਕਿਸੇ ਦੇ ਵਿੱਚ ਵੀ ਕਹਿੰਦੇ ਰਾਜ ਦੀ ਪ੍ਰਾਪਤੀ ਤੇ ਮਾਲ, ਹਾਥੀ, ਘੋੜੇ ਆਦਿ ਦੀ ਪ੍ਰਾਪਤੀ ਕਹਿੰਦੇ ਆਪਣੇ ਬਲ ਦੇ ਨਾਲ ਨਹੀਂ ਹੁੰਦੀ, ਜ਼ੋਰ ਦੇ ਨਾਲ। ਸਭ ਕੁਝ ਪ੍ਰਭੂ ਪਰਮਾਤਮਾ ਪਰਮੇਸ਼ਰ ਦੀ ਕਿਰਪਾ ਦੇ ਦੁਆਰਾ ਹੀ ਹੁੰਦਾ ਹੈ। ਜੋਰ ਨਾ ਸੁਰਤੀ ਗਿਆਨ ਵਿਚਾਰ। ਕਿਸੇ ਵਿੱਚ ਵੀ ਸੁਰਤੀ ਧਿਆਨ ਲਗਾ ਕੇ ਗਿਆਨ ਦੀ ਵਿਚਾਰ ਕਰਨ ਦਾ ਵੀ ਆਪਣਾ ਜ਼ੋਰ ਨਹੀਂ, ਕਿਸੇ ਦਾ ਧਿਆਨ ਵੀ ਨਹੀਂ ਲੱਗਦਾ। ਕੋਈ ਸੋਚੇ ਮੈਂ ਧਿਆਨ ਲਾ ਲਵਾਂ, ਪਰਮੇਸ਼ਰ ਦੇ ਵਿੱਚ ਸੁਰਤੀ ਨੂੰ ਜੋੜ ਲਵਾਂ ਔਰ ਸੁਰਤੀਆਂ ਨੂੰ ਪੜ੍ਹ ਲਵਾਂ, ਵੇਦ ਸ਼ਾਸਤਰ ਸਰੁਤੀਆਂ ਨੂੰ ਪੜ੍ਹ ਲਵਾਂ, ਤੇ ਆਪ ਆਪਣੇ ਬਲ ਦੇ ਨਾਲ ਨਹੀਂ ਕੋਈ ਕਰ ਸਕਦਾ ਇਸ ਤਰ੍ਹਾਂ। ਧਾਰਮਿਕ ਗ੍ਰੰਥਾਂ ਦੀ ਵਿਚਾਰ ਵੀ ਨਹੀਂ ਕਰ ਸਕਦਾ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ। ਜੋਰ ਨਾ ਜੁਗਤੀ ਛੁਟੈ ਸੰਸਾਰ। ਔਰ ਕੋਈ ਵੀ ਜੁਗਤੀ ਲਾਵੇ, ਸੰਸਾਰ ਤੋਂ ਛੁਟਕਾਰਾ ਨਹੀਂ ਹੋ ਸਕਦਾ, ਜਿਤਨੀ ਮਰਜ਼ੀ ਜੁਗਤੀਆਂ ਕਰੀ ਜਾਵੇ, ਪਰਮਾਤਮਾ ਦੀ ਕਿਰਪਾ ਤੋਂ ਬਿਨਾਂ, ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਸੰਸਾਰ ਤੋਂ ਪ੍ਰਾਣੀ ਸਾਧ ਸੰਗਤ ਜੀ ਛੁੱਟ ਨਹੀਂ ਸਕਦਾ, ਬਚ ਨਹੀਂ ਸਕਦਾ। ਜਿਸ ਹੱਥ ਜੋਰ ਕਰ ਵੇਖੈ ਸੋਏ। ਇੱਕ ਤਾਂ ਜਿਹਦੇ ਹੱਥ ਦੇ ਵਿੱਚ ਜ਼ੋਰ ਹੈ ਪਰਮਾਤਮਾ, ਉਹ ਵੇਖਦਾ। ਇੱਕ ਜੇ ਕੋਈ ਕਹਿੰਦੇ ਆਪਣੇ ਬਲ ਦੇ ਨਾਲ ਕਰਕੇ ਵੀ ਵੇਖੇ, ਹੱਥਾਂ ਦੇ ਨਾਲ, ਜ਼ੋਰ ਦੇ ਨਾਲ ਕਰਕੇ ਵੇਖੇ, ਜ਼ੋਰ ਲਾ ਕੇ ਦੇਖੇ, ਬਲ ਕਰਕੇ ਵੇਖੇ, ਕਹਿੰਦੇ ਅਜ਼ਮਾ ਕੇ ਵੇਖ ਲਵੇ, ਕੁਝ ਵੀ ਪ੍ਰਾਪਤ ਨਹੀਂ ਹੋ ਸਕਦਾ ਉਹਨੂੰ। ਇਹ ਤਾਂ ਮਹਾਰਾਜ ਕਹਿੰਦੇ ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਜਿਹਦੇ ਹੱਥ ਦੇ ਵਿੱਚ ਜ਼ੋਰ ਹੈ, ਬਲ ਹੈ, ਉਹੀ ਵੇਖਦਾ। ਨਾਨਕ ਉੱਤਮ ਨੀਚ ਨਾ ਕੋਏ। ਮਹਾਰਾਜ ਜੀ ਕਥਨ ਕਰਦੇ ਹਨ ਵੀ ਇਹ ਜੀਵ ਜਿਹੜਾ ਹੈ, ਇਹ ਆਪ ਵੀ ਕੋਈ ਉੱਤਮ ਭਾਵ ਚੰਗਾ ਤੇ ਮੰਦਾ ਨਹੀਂ ਬਣ ਸਕਦਾ। ਇਹ ਸੰਸਾਰ ਦੇ ਵਿੱਚ ਆਪਣੇ ਆਪ ਕੋਈ ਨਾ ਉੱਤਮ ਨਾ ਚੰਗਾ ਤੇ ਨਾ ਕੋਈ ਮਾੜਾ ਬਣ ਸਕਦਾ ਹੈ, ਨੀਚ। ਪੂਰਬਲੇ ਕਰਮਾਂ ਦੇ ਅਨੁਸਾਰ ਜਿਹੋ ਜਿਹਾ ਕਿਸੇ ਨੂੰ ਸਾਧ ਸੰਗਤ ਜੀ ਪ੍ਰਭੂ ਨੇ ਬਣਾਇਆ ਹੈ, ਉਸੇ ਤਰ੍ਹਾਂ ਦਾ ਉਹ ਬਣਿਆ ਹੈ। ਭਾਵ ਸਭ ਕੁਝ ਪ੍ਰਭੂ ਦੇ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ, ਪਰਮਾਤਮਾ ਦੇ ਹੁਕਮ ਦੇ ਵਿੱਚ ਹੈ, ਪਰਮੇਸ਼ਰ ਦੇ ਹੁਕਮ ਦੇ ਵਿੱਚ ਹੈ। ਸੋ ਸਾਧ ਸੰਗਤ ਜੀ, ਇਹ ਉਪਦੇਸ਼ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ।